ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ 'ਚ ਕਾਂਗਰਸ ਜਿੱਤ ਨਹੀਂ ਰਹੀ, ਇਸੇ ਕਰਕੇ ਇਦਾਂ ਦੇ ਜਿਹੜੇ ਬਿਆਨਬਾਜ਼ੀ ਹੈ ਉਹ ਸਿਰਫ ਬੀਜੇਪੀ ਦੇ ਕਹਿਣ ਤੇ ਦੇ ਰਹੇ ਹੈ।
ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਤੇ ਸਿੱਧੇ ਹੋ ਕੇ ਵੋਟਾਂ ਪਾਓ ਸਾਨੂੰ। ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੋਈ 6 ਮਹੀਨੇ 8 ਮਹੀਨਿਆਂ ਬਾਅਦ ਆਪ ਦਾ ਕਰ ਲਵਾਂਗੇ ਇਹਨਾਂ ਦੇ ਨਾਲ।
ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਹੈ ਉਹ ਖਰਾਬ ਹੋਵੇ, ਜਿਹੜੀ ਬੀਜੇਪੀ ਦੀ ਵਿਰੋਧੀ ਵੋਟ ਹੈ ਉਹ ਖਰਾਬ ਹੋਵੇ, ਤਾਂ ਕਿ ਕਾਂਗਰਸ ਨੇ ਜਿੱਤਣਾ ਨਹੀਂ, ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ। ਅੱਜ ਪ੍ਰਤਾਪ ਸਿੰਘ ਬਾਜਵਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜੇਪੀ ਦੇ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਹੇ ਆ, ਇਹ ਸਾਰਾ ਜਿਹੜਾ ਦੇਸ਼ ਹੈ, ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ ਵੀ ਉਹ ਪਹਿਲਾਂ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ।
ਆ ਜਾਂਦਾ, ਆ ਜਾਂਦਾ ਯਾਰ।
ਮੁਕਾਬਲਾ ਨਹੀਂ ਜੀ, ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ। ਆਮ ਆਦਮੀ ਪਾਰਟੀ 100% ਪਹਿਲੇ ਨੰਬਰ ਤੇ ਆਊਗੀ। ਦੇਖੋ, ਅੱਜ ਆ ਮੇਰਾ ਲਹਿਰੇ 'ਚ 25ਵਾਂ ਪ੍ਰੋਗਰਾਮ ਹੈ ਲਾਸਟ। ਮੈਂ ਖਾਈ ਪਿੰਡ ਤੋਂ ਸ਼ੁਰੂ ਕੀਤਾ ਸੀ, ਲੇਲ ਕਲਾਂ, ਲੇਲ ਖੁਰਦ, ਸਾਰੇ ਪਿੰਡਾਂ 'ਚੋਂ ਹੁੰਦਾ ਹੋਇਆ 25ਵਾਂ ਪ੍ਰੋਗਰਾਮ ਮੈਂ ਦੁਬਾਰਾ ਕੇ ਲਹਿਰੇ ਜਿਹੜਾ ਕੀਤਾ ਤੇ 25 ਪਿੰਡਾਂ 'ਚ, ਕਈ ਪਿੰਡਾਂ 'ਚ ਦੋ ਦੋ ਜਗ੍ਹਾ ਪ੍ਰੋਗਰਾਮ ਸੀ, ਇੱਕ ਇੱਕ ਪਿੰਡ 'ਚ ਦੋ ਦੋ ਜਗ੍ਹਾ ਵੀ ਤੋਲਿਆ। ਤਾਂ ਤੁਸੀਂ ਹਿਸਾਬ ਲਾ ਲਓ ਵੀ ਮੈਨੂੰ ਲੱਗਦਾ ਵੀ 35 ਤੋਂ 40 ਪ੍ਰੋਗਰਾਮ ਜਿਹੜੇ ਆ ਅੱਜ ਮੈਂ ਤੇ ਐਮਐਲਏ ਸਾਹਿਬ ਜਿਹੜੇ ਉਹ ਕਰਕੇ ਆਇਆ ਤੇ ਬਹੁਤ ਵਧੀਆ ਰਿਸਪੌਂਸ ਸੀ, ਸਾਰੇ ਵਰਕਰ ਪੂਰੇ ਚਾਰਜ ਨੇ ਤੇ ਮੈਨੂੰ ਲੱਗਦਾ ਵੀ ਜਿੰਨੀ ਲੀਡ ਗੋਇਲ ਸਾਹਿਬ ਦੀ ਆਈ ਸੀ ਉਹ ਲੀਡ ਦਾ ਰਿਕਾਰਡ ਵੀ ਲਹਿਰੇ ਵਾਲੇ ਐਤਕੀ ਤੋੜਨਗੇ।
ਸਰ, ਅੱਜ ਇੱਕ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ, ਪੀਸੀ ਕੀਤੀ ਹੈ, ਉਹਦੇ ਵਿੱਚ ਕਿਹਾ ਗਿਆ ਵੀ ਅਰਵਿੰਦ ਕੇਜਰੀਵਾਲ ਨੇ ਕਿਹਾ ਵੀ ਕਾਂਗਰਸ ਦੇ ਪ੍ਰਧਾਨ ਮੰਤਰੀ ਬਣਨਗੇ, ਵੀ ਸਾਡੀ ਕਾਂਗਰਸ ਨੂੰ ਵੋਟਾਂ ਪਾਈਆਂ ਜਾਣ, ਜਦ ਕਿ ਪੰਜਾਬ ਦੇ ਵਿੱਚ ਜਿਹੜਾ ਗੱਲ
ਦੇਖੋ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ 'ਚ ਕਾਂਗਰਸ ਜਿੱਤ ਨਹੀਂ ਰਹੀ, ਇਸੇ ਕਰਕੇ ਇਦਾਂ ਦੇ ਜਿਹੜੇ ਬਿਆਨਬਾਜ਼ੀ ਹੈ ਉਹ ਸਿਰਫ ਬੀਜੇਪੀ ਦੇ ਕਹਿਣ ਤੇ ਦੇ ਰਹੇ ਹੈ, ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਹੈ ਉਹ ਖਰਾਬ ਹੋਵੇ, ਜਿਹੜੀ ਬੀਜੇਪੀ ਦੀ ਵਿਰੋਧੀ ਵੋਟ ਹੈ ਉਹ ਖਰਾਬ ਹੋਵੇ, ਤਾਂ ਕਿ ਕਾਂਗਰਸ ਨੇ ਜਿੱਤਣਾ ਨਹੀਂ, ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ। ਅੱਜ ਪ੍ਰਤਾਪ ਸਿੰਘ ਬਾਜਵਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜੇਪੀ ਦੇ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਹੇ ਆ, ਇਹ ਸਾਰਾ ਜਿਹੜਾ ਦੇਸ਼ ਹੈ, ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ।
ਆ ਜਾਂਦਾ, ਆ ਜਾਂਦਾ ਯਾਰ। ਸਰ, ਕੀ ਕਹਿਣਾ ਚਾਹੋਗੇ ਫਿਰ ਪ੍ਰਤਾਪ ਸਿੰਘ ਬਾਜਵਾ ਭਾਜਪਾ ਦੇ ਇਸ਼ਾਰਿਆਂ ਤੇ?
100% ਮੈਂ ਕਿਹਾ ਜੀ ਵੀ ਉਹ ਪਹਿਲਾਂ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ।
ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ?
ਕੋਈ ਮੁਕਾਬਲਾ ਨਹੀਂ ਜੀ, ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ। ਆਮ ਆਦਮੀ ਪਾਰਟੀ 100% ਪਹਿਲੇ ਨੰਬਰ ਤੇ ਆਊਗੀ।